ਅੱਜ ਜਿਹੜੇ ਸਾਡੇ ਹਲਕਾ ਪ੍ਰਧਾਨ ਜਸ਼ਨ ਜੀ, ਜਿਹੜੇ ਮੀਡੀਆ ਵਿੰਗ ਨੂੰ, ਹਲਕੇ ਨੂੰ ਦੇਖਦੇ ਨੇ, ਅੱਜ ਉਹਨਾਂ ਨੇ ਪ੍ਰੋਗਰਾਮ ਇੱਕ ਰੱਖਿਆ ਸੀ। ਜਿਹੜਾ ਬੱਚਾ ਸੀ ਹਰਵੀਰ ਸਿੰਘ, ਪਿਛਲੇ ਦਿਨੇ ਇੱਕ ਪ੍ਰਵਾਸੀ ਰਾਹੀਂ ਜਿਹਨੂੰ ਬਰੂਟਲੀ ਮਰਡਰ, ਰੇਪ ਕਰਕੇ ਮਰਡਰ ਕੀਤਾ ਗਿਆ, ਉਹਦੇ ਵਿਰੋਧ 'ਚ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਸੀ। ਵੀ ਪਿਛਲੇ ਦਿਨੀ ਸਾਡੀ ਟੀਮ ਵੱਲੋਂ ਡੀਸੀ ਸਾਹਿਬ ਨੂੰ ਮਿਲ ਕੇ ਇੱਕ ਮੈਮੋਰੈਂਡਮ ਦਿੱਤਾ ਗਿਆ ਸੀ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਮਟੀਰੀਅਲ ਆਫ the fact ਵੀ ਉਹ ਕਿਹੜੇ ਧਰਮ ਚੋਂ ਹੈ, ਕਿਹੜੇ ਅਹ, ਚਾਹੇ ਉਹ ਪ੍ਰਵਾਸੀ ਹੈ ਜਾਂ ਨਹੀਂ ਹੈ ਜਾਂ ਪੰਜਾਬੀ ਹੈ, ਇਮਟੀਰੀਅਲ ਆਫ the fact ਵੀ ਉਹ ਕੀ ਕੰਮ ਕਰਦਾ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇੱਕ ਮੈਂ ਸਮਝਦਾ ਵੀ ਐਗਜ਼ਾਮਪਲ ਸੈੱਟ ਕੀਤਾ ਜਾਣਾ ਚਾਹੀਦਾ ਤਾਂ ਜੋ ਕੋਈ ਵੀ ਬੰਦਾ ਕਿਸੇ ਬੱਚੇ ਨਾਲ ਇਸ ਤਰੀਕੇ ਨਾਲ ਸਲੂਕ ਕਰਨ ਤੋਂ ਪਹਿਲਾਂ ਦਸ ਵਾਰ ਸੋਚੇ, ਕਿਉਂਕਿ ਬੱਚੇ ਸਭ ਦੇ ਸਾਂਝੇ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਔਰ ਜਿਸ ਬਦਸਲੂਕੀ ਨਾਲ ਉਹ ਸਾਰੀ ਘਟਨਾ ਕੀਤੀ ਗਈ ਹੈ, ਮੈਂ ਸਮਝਦਾ ਇੱਕ ਮਾਨਸਿਕ ਤੌਰ ਤੇ ਕੋਈ ਪਾਗਲ ਇਨਸਾਨ ਜਾਂ ਕੋਈ ਦਰਿੰਦਾ ਹੀ ਇਹੋ ਜਿਹੀ ਹਰਕਤ ਕਰ ਸਕਦਾ, ਨਹੀਂ ਤੇ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ ਇੱਕ ਆਮ ਬੰਦੇ ਦਾ ਦਿਲ ਕੰਬ ਜਾਂਦਾ। ਸੋ ਸਾਡੀ ਡਿਮਾਂਡ ਹੈ ਸਾਰੀ ਟੀਮ ਵੱਲੋਂ ਵੀ ਸਖਤ ਤੋਂ ਸਖਤ ਕਾਰਵਾਈ ਔਰ ਪ੍ਰਸ਼ਾਸਨ ਨੂੰ ਇੱਕ ਫਾਸਟ ਟਰੈਕ ਟ੍ਰਾਇਲ ਕਰਕੇ ਇਹਨੂੰ ਜਿਹੜੇ ਕਾਨੂੰਨ ਦੇ ਰਾਹੀਂ ਜਿੰਨੀ ਸਖਤ ਤੋਂ ਸਖਤ ਸਜ਼ਾ ਆ ਉਹ ਮਿਲਣੀ ਚਾਹੀਦੀ ਆ। ਔਰ ਨਾਲ ਹੀ ਜਿੰਨੇ ਪ੍ਰਵਾਸੀ ਵੀਰ ਜਿਹੜੇ ਦੂਜੇ ਸੂਬਿਆਂ ਤੋਂ ਆ ਕੇ ਇੱਥੇ ਕੰਮ ਕਰ ਰਹੇ ਨੇ, ਇਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਮੈਂ ਕਿਸੇ ਵੀ ਅ, ਵਿਅਕਤੀ ਵਿਸ਼ੇਸ਼ ਦੇ ਉਲਟ ਨਹੀਂ, ਬਟ ਮੈਂ ਇਹ ਵੀ ਨਾਲ ਚਾਹੁੰਦਾ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੈਰੀਫਿਕੇਸ਼ਨ ਆ ਜਾਂ ਜੋ ਪ੍ਰੋਪਰ ਪ੍ਰੋਸੀਜਰ ਆ, ਉਹ ਪ੍ਰੋਸੀਜਰ ਦੇ ਚੱਲਦੇ ਇਹਨਾਂ ਦੀ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਬੰਦਾ ਉਧਰੋਂ ਕ੍ਰਾਈਮ ਕਰਕੇ ਇੱਧਰ ਆ ਕੇ ਕੋਈ ਵੱਡਾ ਕ੍ਰਾਈਮ ਕਰਕੇ ਭੱਜ ਜਾਂਦਾ ਹੈ, ਮੁੜ ਕੇ ਉਹ ਭਾਲਿਆ ਨਹੀਂ ਇੱਥੇ ਆਉਂਦਾ। ਸੋ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿੰਨੇ ਵੀ ਇੱਥੇ ਪ੍ਰਵਾਸੀ ਆ ਕੇ ਰਹਿ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕੀਤੀ ਜਾਵੇ ਤਾਂ ਜੋ ਪਤਾ ਹੋਵੇ ਵੀ ਨੰਬਰ ਕੀ ਹੈ, ਅਕਾਊਂਟ ਕੀ ਹੈ। ਇਹ ਨਹੀਂ ਵੀ ਉੱਥੋਂ ਸੌ ਲੋਕ ਆ ਜਾਣ ਤੇ ਲਿਖੇ ਇੱਥੇ ਦੋ ਜਾਣ ਤੇ ਵੈਰੀਫਿਕੇਸ਼ਨ ਕਿਸੇ ਦੀ ਹੋਵੇ ਨਾ। ਫਿਰ ਇਹੋ ਜਿਹੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਹੈ, ਇਹ ਵੱਧਦੀਆਂ ਜਾਣਗੀਆਂ। ਔਰ ਜੇ ਅੱਜ ਆਪਾਂ ਆਪਣੇ ਬੱਚਿਆਂ ਦੀ ਰੱਖਿਆ ਨਹੀਂ ਕਰ ਸਕਦੇ, ਜਿਹੜੇ ਛੋਟੇ ਛੋਟੇ ਬੱਚੇ ਆ, ਰੱਬ ਦਾ ਰੂਪ ਹੈ, ਜੇ ਅੱਜ ਆਪਾਂ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ ਤੇ ਕੱਲ ਨੂੰ ਫਿਰ ਕੀ ਕੀ ਹੋ ਸਕਦਾ, ਆਪਣੀ ਧੀਆਂ ਭੈਣਾਂ ਨਾਲ ਕੀ ਹੋ ਸਕਦਾ, ਇਹ ਸੋਚ ਕੇ ਵੇਖੋ। ਸੋ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਫਿਰ ਸਾਨੂੰ ਮਜਬੂਰਨ ਸੜਕਾਂ ਤੇ ਉਤਰ ਕੇ ਆਉਣਾ ਪਏਗਾ।